ਦੇਖੋ, ਆਮ ਤੌਰ ਤੇ ਦੇਖਿਆ ਜਿਹੜੇ 8-9 ਪਿੰਡ ਨੇ, 10 ਪਿੰਡ, ਜਦੋਂ ਮੀਂਹ ਦਾ ਪਾਣੀ ਆਉਂਦਾ ਤੇ ਇਸ ਪੁਆਇੰਟ ਤੇ ਆ ਕੇ ਇਕੱਠਾ ਹੋ ਜਾਂਦਾ। ਇੱਥੋਂ ਫਿਰ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਲਈ ਟਿਊਬਵੈੱਲ ਚਲਾਉਣ ਦੀ ਲੋੜ ਨਹੀਂ ਪੈਂਦੀ ਤੇ ਨਾ ਹੀ ਪਾਣੀ ਦੀ ਕਿੱਲਤ ਦੇ ਚਲਦਿਆਂ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ।
ਜਿਹੜਾ ਪਾਣੀ ਲੱਗਿਆ ਸਾਡੇ ਪਿੰਡ ਨੂੰ, ਅਸੀਂ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ। ਇਹ ਪਹਿਲਾਂ 20 ਸਾਲ ਪਹਿਲਾਂ ਪਾਣੀ ਸਾਡੇ ਨਹੀਂ ਲੱਗਦਾ ਸੀ, ਹੁਣ ਪਾਣੀ ਸਾਡੇ ਪਾਈਪਾਂ ਰਾਹੀਂ ਬਹੁਤ ਵਧੀਆ ਆਉਂਦਾ ਤੇ ਮੋਟਰਾਂ ਬੰਦ ਹੋ ਚੁੱਕੀਆਂ ਨੇ, ਜਿਸ ਕਰਕੇ ਪਾਣੀ ਦਾ ਲੈਵਲ ਵੀ ਠੀਕ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦੀ ਬਚਤ ਵੀ ਹੋਵੇਗੀ, ਜਿਸ ਦੇ ਅਸੀਂ ਸਰਕਾਰ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ।
ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਕੋਸ਼ਿਸ਼ਾਂ ਦੇ ਨਾਲ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ।
ਜਿਹੜੀ ਇਹ ਭਗਵੰਤ ਮਾਨ ਨੇ ਸੂਏ ਪੱਕੇ ਕਰੇ ਜੀ, ਖਾਲਾ ਪੱਕੇ ਹੋਏ ਨੇ, ਪੈਪ ਦੱਬੇ ਨੇ, ਇਹਨਾਂ ਦਾ ਸਾਨੂੰ ਬਹੁਤ ਬੈਨੀਫਿਟ ਆ। ਪਹਿਲਾਂ ਪਾਣੀ ਨਹੀਂ ਤੀ ਜਾਂਦਾ ਜੀ ਸਿਰੇ। ਇਹ ਪਹਿਲਾਂ ਦੋ ਤਿੰਨ ਘਰਾਂ ਨੂੰ ਪਾਣੀ ਲੱਗਦਾ ਸੀਗਾ ਜਦੋਂ ਕੱਚਾ ਸੀਗਾ ਇਹ, ਪਹਿਲਾਂ ਪਾਣੀ ਆਉਂਦਾ ਹੀ ਨਹੀਂ ਸੀਗਾ। ਕਹਿਣ ਦਾ ਭਾਵ ਜਿੱਦਣ ਦਾ ਇਹ ਪੱਕਾ ਹੋਇਆ ਜੀ, ਪੈਪ ਦੱਬੇ ਗਏ ਨੇ, ਉਦਣ ਦਾ ਸਾਰੇ ਖੇਤਾਂ ਨੂੰ ਪਾਣੀ 100, 200, 250 ਕਿੱਲੇ ਤੱਕ ਪਾਣੀ ਜਾਣ ਲੱਗ ਗਿਆ ਜੀ, ਜਿੱਦਣ ਦੇ ਪੈਪ ਦੱਬੇ ਨੇ। ਭਗਵੰਤ ਮਾਨ ਜੀ ਨੇ ਇਹ ਬਹੁਤ ਵਧੀਆ ਸਕੀਮ ਕਰੀ ਹੈ ਜੀ, ਸਾਡੇ ਵਾਸਤੇ ਬਹੁਤ ਫਾਇਦੇਮੰਦ ਹੈ ਜੀ।
ਫਸਲਾਂ ਦੀ ਸਿੰਚਾਈ ਲਈ 14,103 ਖਾਲਾਂ ਦੇ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ, ਜਿਸ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਉਹਨੂੰ ਮੋਟਰਾਂ ਨਾਲ ਲਿਫਟ ਕਰਨਾ ਪੈਂਦਾ। ਸੋ ਉਹ ਅੱਜ ਪਲਾਂਟ ਜਿਹੜਾ ਨਵਾਂ ਲੱਗ ਰਿਹਾ, ਇਹ ਕੰਮ ਸ਼ੁਰੂ ਹੋਇਆ, ਚੱਲ ਰਿਹਾ ਕੰਮ। 27 ਲੱਖ ਦਾ ਇਹ ਪ੍ਰੋਜੈਕਟ ਹੈ ਔਰ ਬਿਲਕੁਲ ਵਧੀਆ ਮੋਟਰਾਂ, ਨਵੀਆਂ ਮੋਟਰਾਂ ਨੇ ਤੇ ਮੇਰੇ ਹਿਸਾਬ ਨਾਲ ਹੁਣ ਜਿਹੜੀ ਹੈ ਉਹ ਦਿੱਕਤ ਨਹੀਂ ਆਊਗੀ। ਜੇ ਮੀਂਹ ਦਾ ਪਾਣੀ ਆਉਂਦਾ ਔਰ ਮੋਟਰਾਂ ਜਿਹੜੀਆਂ ਲਗਾਤਾਰ ਚੱਲਦੀਆਂ ਤੇ ਕੋਈ ਦਿੱਕਤ ਆਉਣ ਵਾਲੀ ਨਹੀਂ ਹੈ। ਸੋ ਇਹਦੇ ਨਾਲ 8-9 ਪਿੰਡਾਂ ਨੂੰ ਜਿਹੜਾ ਉਹ ਫਾਇਦਾ ਹੋਊਗਾ, ਜਿਨ੍ਹਾਂ ਦੀਆਂ ਫਸਲਾਂ ਮਰ ਜਾਂਦੀਆਂ ਸੀਗੀਆਂ, ਕਿਉਂਕਿ ਪਹਿਲਾਂ ਤਕਰੀਬਨ ਮੇਰੇ ਖਿਆਲ 'ਚ 25 ਸਾਲ ਪਹਿਲਾਂ ਲੱਗੀਆਂ ਸੀ ਮੋਟਰਾਂ, ਜਿਹੜੀਆਂ ਖਰਾਬ ਸੀ ਔਰ ਮੌਕੇ ਤੇ ਕੰਮ ਨਹੀਂ ਸੀ ਦਿੰਦੀਆਂ। ਸੋ ਸਾਰਾ ਹੀ ਜਿਹੜਾ ਇਹ ਨਵਾਂ ਜਿਹੜਾ ਉਹ ਲੱਗ ਗਈਆਂ ਮੋਟਰਾਂ, ਪਾਈਪ ਵਗੈਰਾ ਸਭ ਕੁਝ ਨਵਾਂ ਲੱਗਿਆ।
ਇਸ ਤੋਂ ਇਲਾਵਾ ਹੋਰ ਵੀ ਪ੍ਰਬੰਧ ਕੀਤੇ ਆ ਹੜ੍ਹ?
ਹੋਰ ਵੀ ਜਿਹੜੇ ਨੇ ਐਡਵਾਂਸ ਜਿਹੜੇ ਨੇ ਹੁਣ ਇੰਤਜ਼ਾਮ ਕਰਾਂਗੇ, ਜੇ ਐਤਕਾਂ ਵੀ ਕੀਤੇ ਸੀਗੇ, ਤਾਂ ਕਿ ਜਿਹੜਾ ਉਹ ਮੌਕੇ ਤੇ ਭਾਜੜਾਂ ਨਾ ਪੈਣ। ਤੇ ਮੈਂ ਆਲਰੇਡੀ ਜਿਹੜੀ ਇੱਕ ਚਿੱਠੀ ਲਿਖੀ ਸੀਗੀ ਕਿ ਉਸ ਟਾਈਮ ਦੇ ਉੱਤੇ ਮਿੱਟੀ ਦੀ ਬੜੀ ਦਿੱਕਤ ਹੁੰਦੀ ਹੈ, ਪਹਿਲਾਂ ਹੀ ਬੋਰੇ ਭਰ ਕੇ ਇਹਨਾਂ ਨੇ ਰੱਖੇ ਨੇ ਆਪਣੇ ਨਹਿਰੀ ਮਹਿਕਮੇ ਨੇ। ਸੋ ਇਹੋ ਜਿਹੇ ਪ੍ਰਬੰਧ ਜਿਹੜੇ ਛੋਟੀਆਂ ਛੋਟੀਆਂ ਗੱਲਾਂ ਨੇ ਜਿਹੜੀਆਂ ਉਦੋਂ ਜਿਹੜੀ ਇਹ ਬਹੁਤ ਔਖਾ ਹੁੰਦਾ, ਪਰ ਜਦੋਂ ਪਹਿਲਾਂ ਕਰ ਲਈਏ ਤੇ ਬਹੁਤ ਸੌਖਾ ਹੈ। ਇੱਥੇ ਹੀ ਮਿੱਟੀ ਭਰ ਕੇ, ਇੱਥੇ ਹੀ ਬੋਰੇ ਰੱਖ ਕੇ ਤੇ ਐਮਰਜੈਂਸੀ ਕਿਤੇ ਵੀ ਲੋੜ ਪੈਂਦੇ ਆਪਾਂ ਲਿਫਟ ਕਰਕੇ ਲੈ ਕੇ ਜਾ ਸਕਦੇ ਹਾਂ। ਤੇ ਬਾਕੀ ਸਾਰਾ ਹੀ ਕੰਮ ਤਕਰੀਬਨ ਜਿਹੜਾ ਉਹ ਸਟੱਡ ਲਾ ਰਹੇ ਹਾਂ ਥਾਂ ਥਾਂ ਦੇ ਉੱਤੇ, ਤਾਂ ਕਿ ਬੰਨ੍ਹ ਨੂੰ ਕੋਈ ਨੁਕਸਾਨ ਨਾ ਪਹੁੰਚੇ। ਬੰਨ੍ਹ ਜਿੱਥੋਂ ਕਮਜ਼ੋਰ ਹੈ, ਉਹਦੀ ਮੁਰੰਮਤ ਹੋ ਰਹੀ ਹੈ। ਇਹ ਜਿਹੜਾ ਇੱਕ ਪਲਾਂਟ ਲੱਗ ਗਿਆ ਆਪਣਾ, ਉਹਦੇ ਨਾਲ ਇਹਨਾਂ ਪਿੰਡਾਂ ਦਾ ਬਹੁਤ ਫਾਇਦਾ ਹੋਊਗਾ। ਸੋ ਕਹਿਣ ਤੋਂ ਭਾਵ ਹੈ ਵੀ ਕਦੇ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਇਹ ਪਾਣੀ ਜਿਹੜਾ ਮਾਰ ਕਰਦਾ ਉਹ ਦੁਬਾਰਾ ਨਹੀਂ ਹੋਊਗਾ।
ਇਹਦੇ ਨਾਲ ਫਾਇਦਾ ਇਹ ਹੋਏਗਾ, ਜੇ ਬਾਈ ਚਾਂਸ ਬਰਸਾਤ ਜ਼ਿਆਦਾ ਪੈਂਦੀ ਆ ਤੇ ਪਾਣੀ ਇਹ ਪੌਂਡ ਦੇ ਵਿੱਚ ਇਕੱਠਾ ਹੋ ਜਾਂਦਾ ਸੀ, ਜਿਹੜਾ ਕੋਈ ਨਿਕਾਸੀ ਦਾ ਕੋਈ ਵੀ ਪ੍ਰਬੰਧ ਪਹਿਲਾਂ ਨਹੀਂ ਸੀ। ਜਿਹੜੀਆਂ ਮੋਟਰਾਂ ਲੱਗੀਆਂ ਸੀ, ਉਹ ਪਹਿਲਾਂ ਬਹੁਤ ਪੁਰਾਣੀਆਂ ਹੋ ਚੁੱਕੀਆਂ ਸੀ ਤੇ ਹੁਣ ਇਹ ਪ੍ਰੋਜੈਕਟ ਦੇ ਨਾਲ ਜਿਹੜਾ ਖਲੋਤਾ ਪਾਣੀ ਹੈਗਾ, ਉਹਨੂੰ ਲਿਫਟ ਕਰਕੇ ਆਪਾਂ ਬੰਨ੍ਹ ਤੋਂ ਪਾਰ ਵਹੀਂ ਦੇ ਵਿੱਚ ਸੁੱਟਣ ਦੀ ਆਪਣੀ ਪੂਰਾ ਪ੍ਰਬੰਧ ਹੋਵੇਗਾ।
ਕਿੰਨੀ ਲਾਗਤ ਹੈ ਇਹ ਪ੍ਰੋਜੈਕਟ?
ਇਹਦੀ ਲਾਗਤ 27 ਲੱਖ ਰੁਪਏ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।